Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਜੀ ਇੱਕ ਵਾਰੀ ਅਸੀਂ ਫਿਰ ਹਾਜ਼ਰ ਹਾਂ। SadeAala Radio ਸੁਣ ਰਹੇ ਹੋ ਤੁਸੀਂ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਸਾਡੇ ਸਾਰੇ ਹੀ Punjabi ਪਿਆਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਕਾਮਨਾ ਕਰਦੇ ਹਾਂ। ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਕਿ ਝੰਜੋੜ ਵੀ ਦਿੰਦੀਆਂ ਤੇ ਬਹੁਤ ਕੁਝ ਸੋਚਣ ਵਿਚਾਰਨ ਵਾਸਤੇ ਮਜਬੂਰ ਵੀ ਕਰਦੀਆਂ। ਪਿਛਲੇ 24 ਘੰਟਿਆਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਤਸਵੀਰਾਂ ਵੇਖ ਕੇ ਗੱਚ ਭਰ ਆਉਂਦਾ। ਘਰੋਂ ਗਏ ਸੀ ਘੁੰਮਣ ਦੇ ਲਈ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ 27 ਲੋਕਾਂ ਨੂੰ ਗੋਲੀਆਂ ਮਾਰ ਕੇ ਅੱਤਵਾਦੀਆਂ ਦੇ ਵੱਲੋਂ ਮਾਰ ਦਿੱਤਾ ਗਿਆ। ਇਸ ਖਬਰ ਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਉਦਾਸ ਮਨ ਦੇ ਨਾਲ ਪੜ੍ਹਿਆ ਗਿਆ, ਜਾਣਿਆ ਗਿਆ। ਅੱਤਵਾਦ ਦਾ ਕੋਈ ਧਰਮ, ਕੋਈ ਮਜ਼ਹਬ, ਕੋਈ ਜਾਤ, ਕੋਈ ਚਿਹਰਾ ਨਹੀਂ। ਅੱਤਵਾਦ ਕਿਤੇ ਵੀ ਪੈਦਾ ਹੋ ਸਕਦਾ ਤੇ ਪੂਰੀ ਦੁਨੀਆ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਹਵਾਲੇ ਆਉਂਦੇ ਆ, ਇਹੋ ਜਿਹੇ ਕਾਂਡ ਵਾਪਰਦੇ ਆ। ਪਰ ਜਦੋਂ ਹੁਣ Bharat ਦੀ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਕਿ ਅੱਤਵਾਦ ਦਾ ਅਸੀਂ ਖੁਰਾ ਖੋਜ ਮਿਟਾ ਦਿੱਤਾ, ਧਾਰਾ 370 ਹਟਾਉਣ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਬਹੁਤ ਪਸਰੀ ਹੋਈ ਹੈ, ਸਾਡੇ ਵੱਲੋਂ ਵਰਤੀ ਗਈ ਸਖਤੀ ਦੇ ਕਰਕੇ ਅੱਤਵਾਦ ਸਿਰ ਨਹੀਂ ਚੁੱਕ ਸਕਦਾ, ਤਾਂ ਉਸ ਵੇਲੇ ਜਦੋਂ 27 ਲੋਕ ਘੁੰਮਣ ਫਿਰਨ ਦੇ ਸ਼ੌਕੀਨ ਜਿਹੜੇ ਆਏ ਉਹ ਮਾਰੇ ਜਾਣ, ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਆ ਕਿ ਹਾਲੇ ਅੱਤਵਾਦ ਮਰਿਆ ਨਹੀਂ, ਹਾਲੇ ਅੱਤਵਾਦ ਮੁੱਕਿਆ ਨਹੀਂ, ਇਹ ਜਿਉਂ ਦੀ ਤਿਉਂ ਹੈ ਤੇ ਸਰਕਾਰਾਂ ਜੋ ਮਰਜ਼ੀ ਕਹਿਣ ਪਰ ਪ੍ਰੈਕਟੀਕਲ ਗੱਲਾਂ ਹੋਰ ਆ। 27 ਲੋਕਾਂ ਦੀ ਮੌਤ ਤੋਂ ਬਾਅਦ ਦੇਸ਼ ਅਫਸੋਸ ਦੇ ਵਿੱਚ ਆ। Bharat ਦੀ ਸਰਕਾਰ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਕੁਝ ਸਖਤ ਫੈਸਲੇ ਕੀਤੇ ਗਏ ਆ। ਸਿੰਧੂ ਜਲ ਸਮਝੌਤਾ ਕਹਿੰਦੇ ਰੱਦ ਕਰ ਦਿੱਤਾ ਗਿਆ ਤੇ Bharat ਪਾਕਿਸਤਾਨ ਵਾਲਾ ਜਿਹੜਾ ਉਹ ਅਟਾਰੀ ਬਾਰਡਰ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਜਿੱਥੇ ਆਪਾਂ ਰੀਟਰੀਟ ਸੈਰਾਮਨੀ ਦੇਖਦੇ ਆ। ਤੇ Bharat ਦੇ ਵਿੱਚ ਆਏ ਹੋਏ ਪਾਕਿਸਤਾਨੀ ਲੋਕਾਂ ਦੇ ਵੀਜ਼ੇ ਰੱਦ ਕਰਕੇ 48 ਘੰਟੇ ਦੇ ਵਿੱਚ ਦੇਸ਼ ਛੱਡੋ, ਇਹ ਗੱਲ ਕਹਿ ਦਿੱਤੀ ਗਈ ਆ। ਕਈ ਹੋਰ ਮਹੱਤਵਪੂਰਨ ਫੈਸਲੇ ਕੀਤੇ ਗਏ, ਪਰ ਕੀ ਇਹ ਮਸਲੇ ਦਾ ਹੱਲ ਹੈ ਤੇ ਕੀ ਇਸ ਤੋਂ ਬਾਅਦ ਸਭ ਕੁਝ ਸੁਖਾਵਾਂ ਹੋਵੇਗਾ? ਸਵਾਲਾਂ ਦਾ ਸਵਾਲ ਇਹ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਕਿ 27 ਇਹਨਾਂ ਲੋਕਾਂ ਦੀ ਮੌਤ, ਜਿਨ੍ਹਾਂ ਨੂੰ ਕਿ ਅੱਤਵਾਦੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ, ਇਹਨਾਂ ਦੀ ਮੌਤ ਤੋਂ ਬਾਅਦ ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਤੇ ਸੰਸੇ ਆ ਕਿ ਆਉਂਦੇ ਸਮੇਂ ਦੇ ਵਿੱਚ ਕਿਸੇ ਭੀੜ ਭੜੱਕੇ ਵਾਲੀ ਥਾਂ ਦੇ ਉੱਤੇ ਇਦਾਂ ਦਾ ਕੁਝ ਤਾਂ ਨਹੀਂ ਹੋਊ, ਕਿਉਂਕਿ ਜਾਣਕਾਰੀ ਇਹ ਮਿਲੀ ਹੈ ਜੀ ਕਿ ਉਹਨਾਂ ਅੱਤਵਾਦੀਆਂ ਦੇ ਸਕੈਚ ਬਣਾਏ ਗਏ ਆ, ਉਹਨਾਂ ਅੱਤਵਾਦੀਆਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਜਾਰੀ ਆ। Bharat ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਇਹ ਗੱਲ ਕਹਿੰਦੇ ਜੀ ਕਿ ਅਸੀਂ ਇਸ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ। Bharat ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਦਾ ਦੌਰਾ ਵਿਚਾਲੇ ਛੱਡ ਕੇ Bharat ਵਾਪਸ ਪਰਤ ਆਏ ਆ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਜਾ ਕੇ ਪਹਿਲਗਾਮ ਦੇ ਵਿੱਚ ਮ੍ਰਿਤਕਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਪਰ ਗੱਲ ਇੱਥੇ ਮੁੱਕਦੀ ਹੈ ਜੀ ਕਿ ਇਹਨਾਂ ਲੋਕਾਂ ਦਾ ਕਸੂਰ ਕੀ ਸੀ? ਕੀ ਇਹ ਸੱਚੀ ਮੁੱਚੀ ਜੰਮੂ ਕਸ਼ਮੀਰ ਦੇ ਵਿੱਚ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਹੈ? ਕੀ ਇਹ ਸਰਕਾਰ ਨੂੰ ਇੱਕ ਚੈਲੰਜ ਹੈ ਕਿ ਭਾਈ ਅਸੀਂ ਇਉਂ ਹੀ ਕਰਦੇ ਹਾਂ ਤੇ ਅਸੀਂ ਇਵੇਂ ਹੀ ਕਰਾਂਗੇ? ਕੀ ਇਹਦੇ ਪਿੱਛੇ ਇਹ ਕਾਰਨ ਹੈ? ਕਿਉਂਕਿ ਹਰ ਚੋਣ ਦੇ ਮੌਕੇ ਇਹ ਗੱਲ ਕਹੀ ਜਾਂਦੀ ਆ ਬੀਜੇਪੀ ਦੇ ਵੱਲੋਂ ਕਿ ਅਸੀਂ ਜੀ ਅੱਤਵਾਦ ਮਿਟਾ ਦਿੱਤਾ, ਅਸੀਂ ਅੱਤਵਾਦ ਖਤਮ ਕਰ ਦਿੱਤਾ, ਹੁਣ ਅੱਤਵਾਦ ਸਿਰ ਨਹੀਂ ਚੱਕ ਸਕੂਗਾ। ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਪੀੜਤਾਂ ਦੀਆਂ, ਇਸੇ ਅਪ੍ਰੈਲ ਮਹੀਨੇ ਦੇ ਵਿੱਚ ਜਦੋਂ ਜੋੜੇ ਦਾ ਵਿਆਹ ਹੋਇਆ ਹੋਵੇ ਤੇ ਹੁਣ ਇਹ ਜੋੜਾ ਜਿਹੜਾ ਹਨੀਮੂਨ ਮਨਾਉਣ ਦੇ ਲਈ ਗਿਆ ਹੋਵੇ ਪਹਿਲਗਾਮ ਦੇ ਵਿੱਚ, ਤੇ ਉਸ ਥਾਂ ਤੋਂ ਇੱਕ ਦੀ ਲਾਸ਼ ਆਵੇ ਤੇ ਘਰ ਵਾਲੀ ਰੋਂਦੀ ਦੁਹੱਥੜੇ ਮਾਰਦੀ ਆਈ ਹੋਵੇ, ਤਾਂ ਗੱਚ ਭਰ ਆਉਂਦਾ ਵੀ ਭਾਈ ਹੋਈ ਕੀ ਜਾਂਦਾ। ਹੁਣ ਮੈਂ ਬਹੁਤ ਸਾਰੀਆਂ ਰਿਪੋਰਟਾਂ ਪੜ੍ਹੀਆਂ, ਉਹਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਇਹ ਜੋੜਾ ਜਿਹਦੀਆਂ ਆਪਾਂ ਤਸਵੀਰਾਂ ਹੁਣ ਤੱਕ ਫੇਸਬੁੱਕ ਹੋਰ ਵੱਖ-ਵੱਖ ਮਾਧਿਅਮਾਂ ਤੇ ਦੇਖੀਆਂ, ਜਿਹਦੇ ਵਿੱਚ ਇੱਕ ਨੇਵੀ ਦਾ ਜਵਾਨ ਮਾਰ ਕੇ ਸੁੱਟਿਆ ਪਿਆ ਤੇ ਕੋਲੇ ਉਹਦੀ ਘਰਵਾਲੀ ਬੈਠੀ ਆ। ਇਹ ਅਸਲ ਦੇ ਵਿੱਚ ਜੋੜਾ ਹਨੀਮੂਨ ਮਨਾਉਣ ਵਾਸਤੇ ਸਵਿਟਜ਼ਰਲੈਂਡ ਜਾਣਾ ਚਾਹੁੰਦਾ ਸੀ, ਅਪਲਾਈ ਵੀ ਕਰਤਾ ਪਰ ਇਹਨਾਂ ਨੂੰ ਵੀਜ਼ਾ ਨਹੀਂ ਮਿਲਿਆ ਕਿਸੇ ਕਾਰਨ। ਫਿਰ ਇਸ ਤੋਂ ਬਾਅਦ ਇਸ ਜੋੜੇ ਨੇ ਸੋਚਿਆ ਵੀ ਚਲੋ ਆਪਾਂ ਜੰਮੂ ਕਸ਼ਮੀਰ ਚਲੇ ਜਾਂਦੇ ਆ, ਆਪਾਂ ਪਹਿਲਗਾਮ ਜਾਂਦੇ ਆ, ਉਹਨੂੰ ਵੀ ਤਾਂ ਮਿੰਨੀ ਸਵਿਟਜ਼ਰਲੈਂਡ ਕਹਿੰਦੇ ਆ। ਉੱਥੇ ਗਏ ਤੇ ਮੌਤ ਉਡੀਕ ਰਹੀ ਸੀ। ਤੇ ਜਿਸ ਤਰੀਕੇ ਦੇ ਨਾਲ ਧਰਮ ਪੁੱਛ ਕੇ ਗੋਲੀ ਮਾਰੀ ਗਈ ਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ ਕਿ ਇਹ ਗੋਲੀਆਂ ਮਾਰਨ ਵਾਲੇ ਇਹ ਅੱਤਵਾਦੀ ਸਨ ਕੌਣ ਤੇ ਇਹਨਾਂ ਦੇ ਮਨ ਦੇ ਵਿੱਚ ਕੀ ਹੋਊਗਾ। ਕੀ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ Bharat ਦੇ ਵਿੱਚ ਹਰ ਤੀਜੇ ਦਿਨ ਚੋਣ ਕੋਈ ਨਾ ਕੋਈ ਧਰਮ ਦੇ ਨਾਂ ਤੇ ਲੜੀ ਜਾਂਦੀ ਹੈ? Bharat ਦੇ ਵਿੱਚ ਇੱਕ ਧਰਮ ਵਿਸ਼ੇਸ਼ ਦੀ ਗੱਲ ਕਰਦਿਆਂ ਬਾਕੀ ਧਰਮਾਂ ਦਾ ਨਿਰਾਦਰ ਕੀਤਾ ਜਾਂਦਾ। Bharat ਵਿੱਚ ਧਰਮ ਤੇ ਜਾਤ ਦੇ ਨਾਂ ਦੇ ਉੱਤੇ ਹੁਣ ਤੱਕ ਪਿੱਟਣੇ ਪਾਏ ਜਾਂਦੇ ਆ। ਧਰਮ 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 ਦੀ ਗੱਲ ਕਰਦਿਆਂ ਅਸੀਂ ਆਪਦੇ ਇਖਲਾਕ ਤੋਂ ਦੂਰ ਹੋ ਗਏ ਆ। ਇਹ ਗੱਲ ਬਹੁਤ ਸੋਚਣ ਵਿਚਾਰਨ ਵਾਲੀ ਬਣਦੀ ਆ, ਕਿਉਂਕਿ ਪੀੜਤਾਂ ਨੇ ਇਹ ਗੱਲ ਕਹੀ ਆ, ਔਰਤਾਂ ਨੇ ਗੱਲ ਕਹੀ ਆ ਕਿ ਪਹਿਲਾਂ ਸਾਡੇ ਪਰਿਵਾਰਕ ਜੀਆਂ ਨੂੰ ਉਹਨਾਂ ਦਾ ਧਰਮ ਪੁੱਛਿਆ ਗਿਆ, ਉਹਨਾਂ ਨੂੰ ਕਲਮਾ ਪੜ੍ਹ ਕੇ ਸੁਣਾਉਣ ਲਈ ਕਿਹਾ ਗਿਆ, ਜਦੋਂ ਉਹ ਕਲਮਾ ਨਹੀਂ ਸੁਣਾ ਸਕੇ ਤਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਗਈ ਆ। ਇਹਦੇ ਪਿਛਲੇ ਕਾਰਨ ਕੀ ਹੋਣਗੇ, ਸਰਕਾਰਾਂ ਕੀ ਤਫਤੀਸ਼ ਕਰਨਗੀਆਂ, ਸਮਾਂ ਦੱਸੂ। ਪਰ ਇੱਕ ਸਭ ਤੋਂ ਵੱਡੀ ਨਲਾਇਕੀ ਜਿਹੜੀ ਸਾਹਮਣੇ ਆਈ ਆ, ਉਹ ਸਾਡੀ ਇੰਟੈਲੀਜੈਂਸ ਦੀ ਆ। ਇੰਟੈਲੀਜੈਂਸ ਤੋਂ ਭਾਵ ਇਹ ਹੈ ਜੀ, ਇੰਟੈਲੀਜੈਂਸੀ ਤੋਂ ਭਾਵ ਕਿ ਵੇਲੇ ਤੋਂ ਪਹਿਲਾਂ ਤੁਸੀਂ ਘਟਨਾ ਦੇ ਬਾਰੇ ਜਾਣਕਾਰੀ ਇਕੱਤਰ ਕਰਨਾ, ਸੂਹ ਲਾਉਣਾ ਕਿ ਭਾਈ ਫਲਾਣੀ ਥਾਂ ਤੇ ਆਹ ਕੁਝ ਵਾਪਰ ਸਕਦਾ। ਅੱਜ ਸਾਡੀਆਂ ਸੂਹੀਆ ਏਜੰਸੀਆਂ ਕਿੰਨੀਆਂ ਨਲਾਇਕ ਸਾਬਤ ਹੋਈਆਂ ਕਿ ਘਟਨਾ ਕਿਤੇ ਵੀ ਵਾਪਰ ਜਾਂਦੀ ਹੈ, ਇੰਟੈਲੀਜੈਂਸ ਨੂੰ ਪਤਾ ਹੀ ਨਹੀਂ ਹੁੰਦਾ ਵੀ ਭਾਈ ਕਿਹੜੀ ਥਾਂ ਤੇ ਕੀ ਕੁਝ ਹੋ ਜਾਣਾ। ਜਿਵੇਂ ਮੀਡੀਆ ਦੇ ਵਿੱਚ ਖਬਰਾਂ ਆਉਣ ਤੋਂ ਬਾਅਦ ਆਮ ਲੋਕਾਂ ਨੂੰ ਪਤਾ ਲੱਗਦਾ ਵੀ ਭਾਈ ਮੀਡੀਆ ਦੇ ਵਿੱਚ ਖਬਰ ਆਈ ਜੀ ਫਲਾਣੀ ਥਾਂ ਤੇ ਧਮਾਕਾ ਹੋ ਗਿਆ, ਫਲਾਣੀ ਥਾਂ ਤੇ ਗੋਲੀ ਚੱਲ ਗਈ, ਫਲਾਣੀ ਥਾਂ ਤੇ ਅੱਤਵਾਦੀ ਹਮਲਾ ਹੋ ਗਿਆ, ਉਵੇਂ ਹੀ ਇੰਟੈਲੀਜੈਂਸ ਨੂੰ ਤੇ ਸਰਕਾਰ ਨੂੰ ਪਤਾ ਲੱਗਦਾ। ਫਿਰ ਇਹਨਾਂ ਸੂਹੀਆ ਏਜੰਸੀਆਂ ਤੋਂ ਕਰਵਾਉਣਾ ਕੀ ਆ? ਕਦੇ Punjab 'ਚ ਗ੍ਰਨੇਡ ਡਿੱਗਦੇ ਆ, ਕਦੇ ਕਿਸੇ ਦੇ ਗੋਲੀ ਵੱਜ ਜਾਂਦੀ ਆ, ਕਦੇ ਕਿਤੇ ਹਮਲੇ ਦੀ ਧਮਕੀ ਆਉਂਦੀ ਆ। ਇੰਟੈਲੀਜੈਂਸ ਕਰਦੀ ਕੀ ਆ, ਸਵਾਲ ਇਹ ਆ। ਤੇ ਇਹਨੂੰ ਇੰਟੈਲੀਜੈਂਸ ਤੋਂ ਇੰਟੈਲੀਜੈਂਟ ਤੋਂ ਸ਼ਬਦ ਬਣਿਆ, ਤੇ ਇਹਦੇ ਕੋਲੋਂ ਕਰਾਉਣਾ ਕੀ ਹੈ, ਸਵਾਲ ਫਿਰ ਇਹ ਆ। ਜੇਕਰ ਤੁਸੀਂ ਕਿਸੇ ਥਾਂ ਦੇ ਉੱਤੇ ਵਾਪਰਨ ਵਾਲੇ ਹਾਦਸੇ ਨੂੰ, ਕਿਸੇ ਥਾਂ ਦੇ ਉੱਤੇ ਹੋਣ ਵਾਲੇ ਹਮਲੇ ਨੂੰ ਭਾਂਪ ਹੀ ਨਹੀਂ ਸਕਦੇ, ਉਹਦੇ ਬਾਰੇ ਜਾਣ ਹੀ ਨਹੀਂ ਸਕਦੇ, ਇਹ ਇੱਕ ਬਹੁਤ ਵੱਡਾ ਸਵਾਲ ਆ ਵੀ ਭਾਈ ਇਸ ਵੇਲੇ ਬਣੀ ਕੀ ਕੀ ਜਾਂਦਾ। ਉਸ ਤੋਂ ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ ਵੀ ਇਸ ਮਸਲੇ ਦੇ ਉੱਤੇ ਹੁਣ ਕਾਫੀ ਚੌਕਸੀ ਵਰਤੀ ਗਈ ਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਉਹ ਕਹਿੰਦੇ ਵੀ ਜਿਹੜੀਆਂ ਭੀੜ ਭੜੱਕੇ ਵਾਲੀਆਂ ਥਾਵਾਂ, ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਵੀ ਭੀੜ ਭੜੱਕਾ, ਜਿਹੜੀਆਂ ਸੈਰ ਸਪਾਟੇ ਵਾਲੀਆਂ ਥਾਵਾਂ, ਉੱਥੇ ਸਿਵਲ ਦੇ ਵਿੱਚ ਤੇ ਵਰਦੀ ਦੇ ਵਿੱਚ ਪੁਲਿਸ ਕਰਮਚਾਰੀ ਅਧਿਕਾਰੀਆਂ ਦੀ ਗਿਣਤੀ ਵਧਾ ਦਿੱਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਫਸੇ ਹੋਏ ਪੰਜਾਬੀਆਂ ਨੂੰ Punjab ਲੈ ਕੇ ਆਉਣ ਦੇ ਲਈ ਅਸੀਂ ਯਤਨ ਕਰ ਰਹੇ ਹਾਂ, ਲੈ ਕੇ ਆ ਰਹੇ ਹਾਂ। ਉਹਨਾਂ ਨੇ ਕਿਹਾ ਜੀ ਕਿ Punjab ਦੇ ਲੋਕਾਂ ਨੂੰ ਬੇਫਿਕਰ ਰਹਿਣ ਦੀ ਲੋੜ ਆ, ਕਿਉਂਕਿ ਪਠਾਨਕੋਟ ਦਾ ਜਿਹੜਾ ਹਿੱਸਾ ਜੰਮੂ ਵਾਲੇ ਪਾਸੇ ਲੱਗਦਾ, ਭਾਵੇਂ ਕਿ ਪਠਾਨਕੋਟ ਤੋਂ ਕਸ਼ਮੀਰ, ਜੰਮੂ ਕਸ਼ਮੀਰ ਆ ਜਿਹੜਾ ਉਹ 250 ਦੇ ਕਿਲੋਮੀਟਰ ਦੇ ਕਰੀਬ ਹੈਗਾ, ਪਰ ਜਿਸ ਤਰੀਕੇ ਦੇ ਨਾਲ ਇੱਥੇ ਪਠਾਨਕੋਟ ਦੇ ਵਿੱਚ ਏਅਰ ਬੇਸ ਆ, ਜਿਵੇਂ ਇੱਥੇ ਫੌਜ ਦੇ ਵੱਖ-ਵੱਖ ਅਦਾਰੇ ਹੈਗੇ ਆ, ਇਹਦੇ ਕਰਕੇ ਮਨ ਦੇ ਵਿੱਚ ਕਈ ਤਰ੍ਹਾਂ ਦਾ ਡਰ ਤੇ ਕਈ ਤਰ੍ਹਾਂ ਦੇ ਸ਼ੰਕੇ ਜ਼ਰੂਰ ਪੈਦਾ ਹੁੰਦੇ ਆ। Punjab ਦੇ ਲੋਕਾਂ ਨੂੰ ਵੀ ਇੱਕ ਬੇਨਤੀ ਹੈ ਕਿ ਉਹ ਕਿਸੇ ਵੀ ਸ਼ੱਕੀ ਵਿਅਕਤੀ ਨੂੰ ਵੇਖਣ ਤਾਂ ਪੁਲਿਸ ਨੂੰ ਸੂਚਿਤ ਕਰਨ। ਇਹ ਵੇਲਾ ਇਕੱਲਾ ਦੁੱਖ ਪ੍ਰਗਟਾਉਣ ਦਾ ਨਹੀਂ, ਇਹ ਵੇਲਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭਣ ਦਾ ਵੀ ਹੈ। ਆਜੋ ਆਪਾਂ ਇਸ ਮਸਲੇ ਤੇ ਜ਼ਿੰਮੇਵਾਰੀਆਂ ਵੀ ਸਾਂਭੀਏ। ਤੇ ਅੱਤਵਾਦ ਆ ਜਿਹੜਾ, ਉਹਦੇ ਬਾਰੇ ਖਬਰਾਂ ਤਾਂ ਬਹੁਤ ਸਾਰੀਆਂ ਆਉਂਦੀਆਂ, ਪਰ ਹੁਣ ਇਸ ਮਾਮਲੇ ਤੇ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ ਆਮ ਵਿਅਕਤੀ ਦੇ ਤੌਰ ਦੇ ਉੱਤੇ ਕਿ ਅੱਤਵਾਦ ਖਤਮ ਨਹੀਂ ਹੋਇਆ। ਅੱਤਵਾਦ ਦੇ ਖਾਤਮੇ ਦੀਆਂ ਗੱਲਾਂ ਹੁੰਦੀਆਂ, ਪਰ ਇਹ ਅਸਲ ਅਰਥਾਂ ਦੇ ਵਿੱਚ ਕਦੋਂ ਖਤਮ ਹੋਊਗਾ ਇਹਦੇ ਬਾਰੇ ਆਪਾਂ ਕੁਝ ਜਾਣਦੇ ਨਹੀਂ। ਪਰ ਆਪਣੇ ਤੌਰ ਦੇ ਉੱਤੇ, ਇਖਲਾਕੀ ਤੌਰ ਦੇ ਉੱਤੇ ਕੁਝ ਫਰਜ਼ ਬਣਦੇ ਆ ਜਿਹੜੇ ਕਿ ਨਿਭਾਉਣ ਤੋਂ ਜਿਹੜੇ ਵੀ ਲੋਕ ਆਕੀ ਆ, ਉਹਨਾਂ ਨੂੰ ਥੋੜਾ ਜਿਹਾ ਮੁੱਖ ਧਾਰਾ ਦੇ ਵਿੱਚ ਆ ਕੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ। ਉਸ ਤੋਂ ਅਗਲੀ ਗੱਲ ਹੈ ਵੀ ਲੰਘੇ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਮਹਿਲ ਕਲਾਂ ਦੇ ਪਿੰਡ ਚੀਮਾ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ Punjab ਦੇ ਮੁੱਖ ਮੰਤਰੀ, Punjab ਦੇ ਵਿਧਾਇਕਾਂ ਤੇ Punjab ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਨ ਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ। ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਸਾਹਿਬ ਦੇ ਵੱਲੋਂ ਇਸ ਗੱਲ ਦੇ ਉੱਤੇ ਕਿਹਾ ਗਿਆ, ਉਹ ਕਹਿੰਦੇ ਜੀ ਕਿ ਅਸੀਂ ਹੁਣ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੂਬੇ ਦੀ ਸਰਕਾਰ ਆ ਜਿਹੜੀ ਇਹ ਨਲਾਇਕ ਸਾਬਤ ਹੋਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੂਬੇ ਦੀ ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਨਹੀਂ, ਸੂਬੇ ਦੀ ਸਰਕਾਰ ਹਰ ਮੁਹਾਜ਼ ਦੇ ਉੱਤੇ ਫੇਲ ਹੋਈ ਹੈ ਤੇ ਇਹਨਾਂ ਦੇ ਵੱਲੋਂ ਕਿਸਾਨ ਤੇ ਮਜ਼ਦੂਰ ਏਕਤਾ ਨੂੰ ਦਰੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਅਸੀਂ Punjab ਦੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਵਿਧਾਇਕਾਂ ਤੇ ਸਾਰੇ ਮੰਤਰੀਆਂ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ ਤਾਂ ਜੋ ਇਹਨਾਂ ਨੂੰ ਸਬਕ ਸਿਖਾਇਆ ਜਾ ਸਕੇ ਕਿ ਤੁਸੀਂ ਕੀ ਹੋ ਤੇ ਤੁਸੀਂ ਕੀ ਸੀ। ਅਗਲੀ ਗੱਲ ਇਹ ਜੀ ਕਿ Amritpal Singh ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਲੰਘੇ ਕੱਲ ਇੱਕ ਮਹੱਤਵਪੂਰਨ ਗੱਲ ਕਹੀ ਗਈ ਹੈ। ਉਹ ਕਹਿੰਦੇ ਮੇਰੇ ਪੁੱਤ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਵੀ ਬਦਨਾਮ ਕੀਤਾ ਜਾ ਰਿਹਾ, ਸਰਕਾਰਾਂ ਆਪੇ ਹੀ ਚੈਟ ਕਰਦੀਆਂ, ਗਰੁੱਪ ਬਣਾਉਂਦੀਆਂ, ਉਹਦੇ ਵਿੱਚ ਮੰਦੀ ਚੰਗੀ ਚੈਟ ਕਰਦੀਆਂ, ਉਹਨੂੰ ਆਧਾਰ ਬਣਾ ਕੇ ਵਾਇਰਲ ਕਰਦੀਆਂ, ਉਹਨੂੰ ਆਧਾਰ ਬਣਾ ਕੇ ਬਾਅਦ ਦੇ ਵਿੱਚ ਇਹ ਗੱਲ ਕਹਿੰਦੀਆਂ ਕਿ Amritpal Singh ਦੀ ਸੋਚ ਇਹ ਹੈ, ਇਸ ਕਰਕੇ NSA ਦੇ ਵਿੱਚ ਵਾਧਾ ਹੋਵੇ। ਇਹ ਗੱਲ ਕਹੀ ਆ Amritpal Singh ਦੇ ਪਿਤਾ ਤਰਸੇਮ ਸਿੰਘ ਨੇ ਕਿ ਮੇਰਾ ਪੁੱਤ ਇਹੋ ਜਿਹਾ ਨਹੀਂ ਹੈ ਜਿਹੋ ਜਿਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਗੱਲ ਦੇ ਉੱਤੇ ਸਾਨੂੰ ਚੁਕੰਨੇ ਹੋਣ ਦੀ ਲੋੜ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਸ ਮਾਮਲੇ ਦੇ ਉੱਤੇ ਸਮਝਣ ਦੀ ਜ਼ਰੂਰਤ ਹੈ।
ਸੋ ਲੋੜ ਇਸ ਵਕਤ ਇਸ ਗੱਲ ਦੀ ਹੈ ਕਿ ਆਪਾਂ ਮਸਲੇ ਨੂੰ ਸਮਝੀਏ। ਉਹਨਾਂ ਨੇ ਇਹ ਕਿਹਾ, ਤਰਸੇਮ ਸਿੰਘ ਦੇ ਕਹਿਣ ਦੇ ਮੁਤਾਬਕ Punjab ਦੀਆਂ ਸਿਆਸੀ ਪਾਰਟੀਆਂ ਨੂੰ ਇਸ ਗੱਲ ਦਾ ਫਿਕਰ ਬਣਿਆ ਪਿਆ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਬਣੂਗਾ ਕੀ, ਮੇਰੇ ਪੁੱਤ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਜਿਹੜੀਆਂ ਚੈਟ ਵਾਇਰਲ ਹੋ ਰਹੀਆਂ, ਚੈਟ ਗਰੁੱਪ ਜਿਹੜੇ ਬਣਾ ਕੇ ਚੈਟਾਂ ਵਾਇਰਲ ਹੋ ਰਹੀਆਂ, ਇਹ ਸਰਕਾਰਾਂ ਦੇ ਵੱਲੋਂ ਆਪੇ ਘਾੜਤਾਂ ਘੜੀਆਂ ਜਾਂਦੀਆਂ, ਇਹਦੇ ਵਿੱਚ ਇਹ ਫਰਜ਼ੀ ਚੈਟਾਂ, ਉਹਨਾਂ ਦੇ ਕਹਿਣ ਦਾ ਭਾਵ ਇਹ ਆ। ਉਹਨਾਂ ਨੇ ਕਿਹਾ ਜੀ ਕਿ 2027 ਤੋਂ ਪਹਿਲਾਂ ਹੀ ਤੇ ਸਰਕਾਰਾਂ ਕੰਬੀਆਂ ਪਈਆਂ, ਸਿਆਸੀ ਪਾਰਟੀਆਂ ਕੰਬੀਆਂ ਪਈਆਂ। ਉਹਨਾਂ ਨੇ ਕਿਹਾ ਜੀ ਕਿ ਲੋੜ ਇਸ ਵਕਤ ਇਕਜੁੱਟ ਹੋਣ ਦੀ ਆ, ਜੇਕਰ ਅਸੀਂ ਇਕਜੁੱਟ ਨਹੀਂ ਹੋਵਾਂਗੇ ਤਾਂ ਸਾਨੂੰ ਬਹੁਤ ਵੱਡੀਆਂ ਸਮੱਸਿਆਵਾਂ ਆਉਂਦੇ ਸਮੇਂ ਦੇ ਵਿੱਚ ਸਾਹਮਣਾ ਕਰਨਾ ਪਊਗਾ। ਉਹਨਾਂ ਨੇ ਕਿਹਾ Punjab ਨਸ਼ਿਆਂ ਦੇ ਵਿੱਚ ਡੁੱਬ ਗਿਆ, Punjab ਦੀ ਜਵਾਨੀ ਇਸ ਵੇਲੇ ਭਟਕੀ ਹੋਈ ਆ, Punjab ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈ। ਇਸ ਕਰਕੇ ਇੱਕ ਨਵੀਂ ਧਿਰ ਨੂੰ ਸਾਹਮਣੇ ਲਿਆਉਣ ਦੀ ਲੋੜ ਆ ਤੇ ਉਸ ਧਿਰ ਦੇ ਆਉਣ ਤੋਂ ਪਹਿਲਾਂ ਹੀ ਤੇ ਸਾਰੀਆਂ ਪਾਰਟੀਆਂ ਨੂੰ ਅੰਦਰ ਖਾਤੇ ਕਾਂਬਾ ਛਿੜਿਆ ਪਿਆ। ਅਗਲੀ ਗੱਲ ਮਹੱਤਵਪੂਰਨ ਇਹ ਵੀ Punjab ਦੇ ਵਿੱਚ ਬੇਸ਼ੱਕ ਸੂਬੇ ਦੀ ਸਰਕਾਰ ਕਹਿੰਦੀ ਆ ਕਿ ਭਾਈ ਬੀਟੀ ਕਾਟਨ ਅਸੀਂ ਦੇ ਰਹੇ ਹਾਂ, ਸਬਸਿਡੀ ਦੇ ਉੱਤੇ ਦੇ ਰਹੇ ਹਾਂ, ਪਰ ਹਕੀਕਤ ਇਹ ਹੈ ਕਿ Punjab ਦੇ ਵਿੱਚ ਨਰਮਾ ਬੀਜਣ ਤੋਂ ਕਿਸਾਨਾਂ ਦਾ ਮੋਹ ਭੰਗ ਹੋ ਗਿਆ ਤੇ ਵੱਡੇ ਪੱਧਰ ਤੇ ਭੰਗ ਹੋ ਗਿਆ। ਕਿਸਾਨ ਆ ਜਿਹੜੇ ਉਹ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਝੋਨੇ ਵੱਲ ਤੇ ਹੋਰ ਫਸਲਾਂ ਵੱਲ ਹੈਗੇ ਆ, ਪਰ ਉਹਨਾਂ ਦਾ ਚਿੱਤ ਨਹੀਂ ਕਰਦਾ ਕਿ ਨਰਮਾ ਜਾਂ ਕਪਾਹ ਬੀਜੀਏ ਤੇ ਬੀਜਣ ਵੀ ਕਿਉਂ, ਜਦੋਂ ਪਤਾ ਹੋਵੇ ਕਿ ਇਸ ਫਸਲ ਨੇ ਸਾਡਾ ਲੱਕ ਤੋੜ ਜਾਣਾ, 6 ਮਹੀਨੇ ਦੀ ਮਿਹਨਤ ਦੇ ਉੱਤੇ 1 ਮਿੰਟ 'ਚ ਪਾਣੀ ਫਿਰ ਜਾਣਾ, ਤੇ ਕਿਸਾਨ ਜਾਂ ਕੋਈ ਵੀ ਹੋਰ ਕਾਰੋਬਾਰੀ ਬੰਦਾ ਉਹ ਕੰਮ ਕਿਉਂ ਕਰੂਗਾ, ਉਹ ਪੰਗਾ ਕਿਉਂ ਲਊਗਾ। ਜਿਹੜੀ ਮਹੱਤਵਪੂਰਨ ਜਾਣਕਾਰੀ ਆਈ ਹੈ ਜੀ ਕਿ Punjab ਦੇ ਲੋਕ ਆ ਜਿਹੜੇ ਮਾਲਵਾ ਪੱਟੀ, ਖਾਸ ਕਰਕੇ ਨਰਮਾ ਪੱਟੀ, ਕਪਾਹ ਪੱਟੀ ਜਿਹਨੂੰ ਕਹਿੰਦੇ ਆ, ਉਹਨਾਂ ਦੇ ਵੱਲੋਂ ਬਿਲਕੁਲ ਹੱਥ ਖੜੇ ਕਰ ਦਿੱਤੇ ਗਏ ਵੀ ਭਾਈ ਅਸੀਂ ਐਤਕੀ ਨਰਮਾ ਬੀਜਣਾ ਹੀ ਨਹੀਂ, ਕਪਾਹ ਬੀਜਣੀ ਹੀ ਨਹੀਂ। ਹਾਲਾਂਕਿ ਸਰਕਾਰ ਦੇ ਵੱਲੋਂ ਮਾਲਵੇ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਭਾਈ ਨਰਮੇ ਨੂੰ ਬੀਜਣ ਵਾਸਤੇ ਉਤਸ਼ਾਹਿਤ ਕਰੋ ਕਿਸਾਨੀ ਨੂੰ, ਪਰ ਗੱਲੀਂ ਬਾਤੀਂ ਤਾਂ ਉਤਸ਼ਾਹਿਤ ਨਹੀਂ ਨਾ ਹੋਣਾ, ਉਹ ਤਾਂ ਪ੍ਰੈਕਟੀਕਲ ਤੌਰ ਦੇ ਉੱਤੇ ਕੀ ਕੰਮ ਹੁੰਦੇ ਆ, ਇਹਦੇ ਆਧਾਰ ਦੇ ਉੱਤੇ ਗੱਲ ਬਣਨੀ ਹੈ, ਇਹਦੇ ਆਧਾਰ ਦੇ ਉੱਤੇ ਗੱਲ ਨਹੀਂ ਬਣ ਰਹੀ। ਇਸ ਵੇਲੇ ਮਾਲਵਾ ਖੇਤਰ ਦੇ ਵਿੱਚ ਕਿਸਾਨ ਇਸ ਗੱਲ ਦੀ ਉਡੀਕ ਕਰ ਰਹੇ ਵੀ ਅਸੀਂ 1 ਜੂਨ ਤੋਂ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਕਰਨਾ। ਪਿਛਲੇ 20-25 ਸਾਲਾਂ ਦੇ ਵਿੱਚ ਨਰਮਾ ਪੱਟੀ ਸੁੰਗੜਦੀ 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 ਇਸ ਥਾਂ ਤੇ ਆ ਗਈ ਹੈ ਜੀ ਕਿ ਅੱਜ ਇਉਂ ਲੱਗਦਾ ਜੀ ਕਿ Punjab ਨਰਮਾ ਮੁਕਤ ਧਰਤੀ ਹੋ ਗਈ ਹੈ, ਕਪਾਹ ਮੁਕਤ ਧਰਤੀ ਹੋ ਚੱਲੀ ਹੈ। ਸੋ ਇਹ ਫਸਲੀ ਵਿਭਿੰਨਤਾ ਦੀਆਂ ਗੱਲਾਂ ਸਰਕਾਰਾਂ ਜੋ ਕਰਦੀਆਂ, ਉਹ ਸਿਰਫ ਗੱਲਾਂ, ਇਹਨਾਂ ਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਅਮਲੀ ਜਾਮਾ ਕਿਵੇਂ ਪਹਿਨਾਉਣਾ, ਕਿਉਂਕਿ ਨਾ ਜਿਹੜੇ ਕਿਸਾਨ ਆ ਉਹਨਾਂ ਨੂੰ ਨਰਮੇ ਦਾ ਬੀਜ ਚੰਗਾ ਮਿਲਦਾ, ਨਾ ਸਪਰੇਹਾਂ ਚੰਗੀਆਂ, ਨਾ ਖਾਦਾਂ ਚੰਗੀਆਂ। ਬਾਅਦ ਦੇ ਵਿੱਚ ਕੀ ਹੁੰਦਾ ਜੀ, ਗੁਲਾਬੀ ਸੁੰਡੀ ਤੇ ਚਿੱਟੀ ਮੱਖੀ ਖੇਤ ਨੂੰ ਪੈ ਗਈ ਤੇ ਲਓ ਜੀ ਹੁਣ ਅਸੀਂ ਅਧਿਕਾਰੀ ਆ ਜਿਹੜੇ ਖੇਤੀਬਾੜੀ ਵਿਭਾਗ ਦੇ ਖੇਤ ਦਾ ਦੌਰਾ ਕਰਕੇ ਆ ਰਹੇ ਆ। ਉਹ ਦੌਰਾ ਕਰਕੇ ਆ ਰਹੇ ਆ, ਸੁੰਡੀ ਫੜ ਕੇ ਥੋੜੀ ਆ ਰਹੇ ਆ। ਉਹ ਦੌਰਾ ਕਰਨ ਗਏ, ਚਿੱਟੀ ਮੱਖੀ ਨੂੰ ਤਾੜੀ ਨਾਲ ਮਾਰਨ ਥੋੜੀ ਗਏ ਆ। ਸੋ ਇਹ ਸਮਝਣ ਦੀ ਲੋੜ ਆ ਜੀ ਕਿ ਇਸ ਵੇਲੇ Punjab ਦੇ ਕਿਸਾਨ ਕਿਉਂ ਨਹੀਂ ਫਸਲੀ ਵਿਭਿੰਨਤਾ ਵੱਲ ਵੱਧਦੇ ਜਾਂ ਕਿਵੇਂ ਵੱਧ ਸਕਦੇ ਆ ਫਸਲੀ ਵਿਭਿੰਨਤਾ ਦੇ ਵੱਲ। ਇਹ ਬਹੁਤ ਵੱਡੀ ਸੋਚਣ ਵਿਚਾਰਨ ਵਾਲੀ ਗੱਲ ਆ।
ਸੋ Punjab ਦੇ ਕਿਸਾਨ ਝੋਨੇ ਤੇ ਕਣਕ ਦੇ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਹੀਂ ਨਿਕਲਣਗੇ ਜਿੰਨੀ ਦੇਰ ਤੱਕ ਉਹਨਾਂ ਦੇ ਮਸਲੇ ਹੱਲ ਨਹੀਂ ਹੋਣਗੇ, ਤੇ ਮਸਲਿਆਂ ਦੇ ਹੱਲ ਦੇ ਵੱਲ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸਿਰਫ ਕਹਿਣ ਦੀਆਂ ਗੱਲਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਪਰ ਹੋ ਕੀ ਕੀ ਰਿਹਾ ਇਹਦੇ ਬਾਰੇ ਮੇਰਾ ਖਿਆਲ ਆ ਵੀ ਸਾਰੇ ਸਾਰਾ ਕੁਝ ਜਾਣਦੇ ਹੀ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਲੁਧਿਆਣੇ ਵਾਲੀ ਜ਼ਿਮਨੀ ਚੋਣ ਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ। Bharat ਭੂਸ਼ਣ ਆਸ਼ੂ ਕਹਿੰਦੇ ਜੀ ਇਹ ਸੀਟ ਸਾਡੀ ਝੋਲੀ 'ਚ ਪੈਣੀ, ਯਾਨੀ ਕਿ ਕਾਂਗਰਸ ਦੀ ਝੋਲੀ ਦੇ ਵਿੱਚ। ਬੀਜੇਪੀ ਨੇ ਉਮੀਦਵਾਰ ਨਹੀਂ ਐਲਾਨਿਆ, ਪਰ ਉਹ ਕਹਿੰਦੇ ਜੀ ਇਹ ਸੀਟ ਸਾਡੀ ਝੋਲੀ 'ਚ ਪੈਣੀ ਆ। ਪਿੱਛੇ ਜੇ ਖਬਰ ਆਈ ਸੀ ਕਿ ਸ਼ਾਇਦ ਹੌਬੀ ਧਾਲੀਵਾਲ ਨੂੰ, ਫਿਲਮੀ ਅਦਾਕਾਰ ਨੂੰ ਇੱਥੋਂ ਟਿਕਟ ਦੇ ਦੇਵੇ ਜ਼ਿਮਨੀ ਚੋਣ ਦੇ ਲਈ ਬੀਜੇਪੀ। ਕਦੇ ਆਉਂਦੀ ਹੈ ਜੀ ਕਿ ਬਲਵਿੰਦਰ ਸਿੰਘ ਸੇਖੋਂ ਸਾਬਕਾ ਡੀਐਸਪੀ ਨੂੰ ਟਿਕਟ ਮਿਲ ਜੇ। ਬੀਜੇਪੀ ਪਤਾ ਨਹੀਂ ਕਿਹਨੂੰ ਟਿਕਟ ਦੇਊਗੀ, ਪਰ ਰਾਜ ਸਭਾ ਦੇ ਮੈਂਬਰ ਅਰੋੜਾ ਆਮ ਆਦਮੀ ਪਾਰਟੀ ਵੱਲੋਂ, ਉਧਰ ਜਿਹੜੇ ਜੀ ਅਕਾਲੀ ਦਲ ਦੇ ਵੱਲੋਂ ਵੀ ਪਰ ਉਪਕਾਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਉਧਰ ਜੀ Bharat ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਹੈ। ਹਾਲੇ ਤੱਕ ਚੋਣ ਕਮਿਸ਼ਨ ਦੇ ਵੱਲੋਂ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ ਵੀ ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ, ਪਰ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਸਰਗਰਮ ਆ ਵੀ ਭਾਈ ਅਸੀਂ ਖਿੱਚ ਕੇ ਰੱਖਣਾ ਕੰਮ। ਸਾਰੀਆਂ ਸਿਆਸੀ ਪਾਰਟੀਆਂ ਇੱਕੋ ਗੱਲ ਕਹਿਣੀਆਂ ਕਿ ਇਹ ਜੀ ਸੀਟ ਸਾਡੀ ਹੈ, ਇਹ ਸੀਟ ਸਾਡੀ ਹੈ, ਇਹ ਸੀਟ ਸਾਡੀ ਹੈ। ਪਰ ਲੋੜ ਇਸ ਵਕਤ ਇਸ ਗੱਲ ਨੂੰ ਸਮਝਣ ਦੀ ਹੈ ਵੀ ਇਸ ਸੀਟ ਦੇ ਮਸਲੇ ਕਿਹੜੇ-ਕਿਹੜੇ ਆ। ਇਸ ਸੀਟ ਨੂੰ ਜਿੱਤਣਾ ਹਾਰਨਾ ਉਹ ਬਾਅਦ ਦੀ ਗੱਲ ਆ, ਪਰ ਜੇ ਤੁਸੀਂ ਜਿੱਤ ਵੀ ਜਾਓ ਤੇ ਤਾਂ ਵੀ ਕਿਹੜੇ-ਕਿਹੜੇ ਮਸਲੇ, ਤੇ ਜੇ ਤੁਸੀਂ ਹਾਰ ਵੀ ਜਾਓ ਤਾਂ ਵੀ ਕਿਹੜੇ-ਕਿਹੜੇ ਮਸਲੇ ਆ, ਇਸ ਗੱਲ ਦੇ ਵੱਲ ਗੌਰ ਕਰਨੀ ਬਣਦੀ ਆ ਜਿਹੜੀ ਕਿ ਹਾਲ ਦੀ ਘੜੀ ਨਹੀਂ ਕੀਤੀ ਜਾ ਰਹੀ। ਇਸ ਗੱਲ ਦੇ ਵੱਲ ਗੌਰ ਕਰਨ ਤੋਂ ਸਾਰੀ ਆਕੀ ਆ। ਤੇ ਜੇਕਰ ਆਪਾਂ ਗੱਲ ਕਰੀਏ ਇਸ ਵੇਲੇ ਸਿਡਨੀ ਸ਼ਹਿਰ ਦੀ, ਕਿਉਂਕਿ ਅਸੀਂ ਇਸ ਵੇਲੇ ਜਦੋਂ ਇਸ ਨਾਲ ਖਬਰਾਂ ਦੀ ਰਿਕਾਰਡਿੰਗ ਕਰ ਰਹੇ ਹਾਂ ਤਾਂ ਇਸ ਵੇਲੇ ਸਿਡਨੀ ਸ਼ਹਿਰ ਦੇ ਵਿੱਚ ਆ। ਸਿਡਨੀ ਸ਼ਹਿਰ ਦੇ ਵਿੱਚ ਮੌਸਮ ਆ ਜਿਹੜਾ ਉਹ ਠੀਕ ਆ। Punjab ਦੇ ਵਿੱਚ ਮੌਸਮ ਆ ਜਿਹੜਾ ਉਹ ਗਰਮ ਆ। Punjab ਦੇ ਵਿੱਚ 43 ਡਿਗਰੀ ਤੱਕ ਇਸ ਵੇਲੇ ਟੈਂਪਰੇਚਰ ਆ। ਤੇ ਇਸ ਥਾਂ ਦੇ ਉੱਤੇ ਜਿੱਥੇ ਅਸੀਂ ਬੈਠ ਕੇ ਇਹਨਾਂ ਖਬਰਾਂ ਦੀ ਰਿਕਾਰਡਿੰਗ ਕਰ ਰਹੇ ਹਾਂ, ਇਸ ਥਾਂ ਦੇ ਉੱਤੇ ਸਿਆਲਾਂ ਦੀ ਆਮਦ ਹੋ ਚੁੱਕੀ ਹੈ। ਮੀਂਹ ਕਦੇ ਧੁੱਪ, ਕਦੇ ਮੀਂਹ ਕਦੇ ਧੁੱਪ, ਇਸ ਤਰੀਕੇ ਦੇ ਨਾਲ ਸਾਰਾ ਦਿਨ ਵਾਤਾਵਰਨ ਰਹਿੰਦਾ। ਸੋ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਹੈ Punjab ਦੇ ਪ੍ਰਤੀ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਰਹਿਣਾ। Punjab ਦੇ ਵਿੱਚ ਕੋਈ ਮੀਂਹ ਕਣੀ ਦੀ ਸੰਭਾਵਨਾ ਨਹੀਂ ਹੈ। Punjab ਦੇ ਵਿੱਚ ਸਭ ਕੁਝ ਠੀਕ ਰਹੂਗਾ ਤੇ ਇਸ ਵੇਲੇ Punjab ਦਾ ਮੌਸਮ ਗਰਮ ਤੇ ਖੁਸ਼ਕ ਰਵੇ, ਇਸ ਗੱਲ ਦੀ ਕਾਮਨਾ ਵੀ ਕਰਨੀ ਬਣਦੀ ਹੈ, ਕਿਉਂਕਿ ਪਿਛਲੇ 3-4 ਦਿਨਾਂ ਦੇ ਵਿੱਚ ਮੀਂਹ ਕਣੀ ਹਨੇਰੀ ਝੱਖੜ ਝੁੱਲੇ ਦੇ ਕਰਕੇ ਫਸਲ ਵੀ ਬਰਬਾਦ ਹੋਈ ਹੈ। ਪਾਵਰਕਾਮ ਡਿਪਾਰਟਮੈਂਟ ਦਾ ਬਿਜਲੀ ਦੀਆਂ ਤਾਰਾਂ, ਖੰਭੇ ਤੇ ਟਰਾਂਸਫਾਰਮਰ ਟੁੱਟਣ ਕਰਕੇ ਨੁਕਸਾਨ ਵੀ ਹੋਇਆ ਤੇ ਕਈ ਤਰ੍ਹਾਂ ਦੇ ਨੁਕਸਾਨ ਹੋਰ ਵੀ ਹੋਏ ਆ। ਜੇ ਗੱਲ ਕਰੀਏ Punjabi ਫਿਲਮਾਂ ਦੀ, 1 ਮਈ ਨੂੰ Punjabi ਫਿਲਮ ਆ ਰਹੀ ਹੈ gurunanakjahaz। Tarsem Jassar ਦੀ ਇਹ ਫਿਲਮ ਆ, ਕਾਮਾਗਾਟਾ ਮਾਰੂ ਤੇ ਆਧਾਰ ਤੇ ਫਿਲਮ ਆ। ਇਸ ਫਿਲਮ ਤੋਂ ਪੰਜਾਬੀਆਂ ਨੂੰ ਚੰਗੀਆਂ ਆਸਾਂ। Punjabi ਆ ਜਿਹੜੇ ਆਪਾਂ ਜਾਣਦੇ ਕਿ Punjabi ਫਿਲਮਾਂ ਦੇ ਨਾਲ ਮੋਹ ਰੱਖਦੇ ਆ।
Punjabi ਫਿਲਮਾਂ ਮੋੜ ਕੱਟਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤਰਸੇਮ ਜੱਸੜ ਦੀ ਮਸਤਾਨੇ ਫਿਲਮ ਤੋਂ ਬਾਅਦ ਇਹ ਦੂਜੀ ਫਿਲਮ ਆ। ਮਸਤਾਨੇ ਫਿਲਮ ਦਾ ਵਿਸ਼ਾ ਵੀ ਵੱਖਰਾ ਸੀ ਤੇ ਕਾਮਾਗਾਟਾ ਮਾਰੂ ਦਾ ਟ੍ਰੇਲਰ, ਟੀਜ਼ਰ ਤੇ ਪੋਸਟਰ ਦੇਖ ਕੇ ਇਹਦਾ ਵੱਖਰਾ ਅਲੱਗਾ ਵਿਸ਼ਾ ਲੱਗਦਾ। ਇਹ ਫਿਲਮ ਜੇਕਰ ਕਾਮਯਾਬ ਹੁੰਦੀ ਹੈ ਤਾਂ Punjab ਦੇ ਵਿੱਚ ਕੁਝ ਹੋਰ ਚੰਗੀਆਂ ਫਿਲਮਾਂ ਦੀ ਆਮਦ ਸ਼ੁਰੂ ਹੋ ਸਕਦੀ ਹੈ। ਪਿੱਛੇ ਜੇ ਗਿੱਪੀ ਗਰੇਵਾਲ ਦੀ ਫਿਲਮ ਵਿਸ਼ੇ ਤੋਂ ਵੱਖਰੀ ਅਕਾਲ ਆਈ, ਹੁਣ ਇਹ ਫਿਲਮ ਆ ਜਿਹੜੀ ਆ ਰਹੀ ਹੈ, ਮਤਲਬ ਇਹ ਹੈ ਕਿ ਤਰਸੇਮ ਜੱਸੜ ਦੀ ਇਸ ਫਿਲਮ ਨੂੰ ਦੇਖ ਕੇ, ਕਾਮਾਗਾਟਾ ਮਾਰੂ ਜਹਾਜ਼ ਦੀ ਕਹਾਣੀ ਦੇਖ ਕੇ ਲੱਗਦਾ ਵੀ ਸ਼ਾਇਦ ਇਹਦੇ ਵਿੱਚ ਕੁਝ ਵਿਸ਼ੇ ਤੋਂ ਵੱਖਰਾ ਹੋਵੇ। ਜੇ ਇਹ ਫਿਲਮ ਕਾਮਯਾਬ ਹੁੰਦੀ ਆ ਤਾਂ ਇਹਦਾ ਅਰਥ ਇਹ ਹੈ ਜੀ ਕਿ Punjab ਦੇ ਵਿੱਚ ਵੱਖਰੇ ਵਿਸ਼ੇ ਤੇ ਆਧਾਰਿਤ ਫਿਲਮਾਂ ਜ਼ਰੂਰ ਬਣਨਗੀਆਂ। ਤੇ ਜੇਕਰ ਇਹ ਫਿਲਮ ਕਾਮਯਾਬ ਨਹੀਂ ਹੁੰਦੀ, ਜੇਕਰ Punjabi ਇਹਨੂੰ ਨਹੀਂ ਕਾਮਯਾਬੀ ਦਿੰਦੇ, ਇਹਦਾ ਮਤਲਬ ਇਹ ਹੈ ਕਿ Punjabi ਉਹੀ ਹਿੜ-ਹਿੜ ਕਰਦੀਆਂ ਫਿਲਮਾਂ ਦੇ ਵੱਲ ਜਾਣਾ ਚਾਹੁੰਦੇ ਆ। ਫਿਰ Punjab ਦੇ ਲੋਕਾਂ ਦਾ ਕਸੂਰ ਹੋਊਗਾ, Punjab ਦੇ ਸਿਨੇਮੇ ਦਾ ਕਸੂਰ ਨਹੀਂ। Punjab ਦੇ ਵਿੱਚ ਕੁਝ ਕੁ ਪ੍ਰੋਡਿਊਸਰ ਨਵੇਂ ਤਜਰਬੇ ਕਰਨ ਦੇ ਚਾਹਵਾਨ ਆ, ਪਰ ਸੀਮਤ ਸਾਧਨਾਂ ਦੇ ਵਿੱਚ ਜਿੰਨਾ ਕੁ ਤਜਰਬਾ ਕਰਦੇ ਆ, Punjab ਦੇ ਲੋਕ ਮੁੱਲ ਮੋੜਨ ਦੀ ਥਾਂ ਦੇ ਉੱਤੇ ਉਹਨੂੰ ਟਿੱਚਰਬਾਜ਼ੀ ਕਰਕੇ ਡਿਗਰੇਡ ਕਰਦੇ, ਜਿਹਦੇ ਕਰਕੇ ਦੁਬਾਰਾ ਉਹੋ ਜਿਹੇ ਉਪਰਾਲੇ ਨਹੀਂ ਹੁੰਦੇ। ਸੋ Punjabi ਫਿਲਮਾਂ ਬਣਨ, ਚੰਗੀਆਂ ਫਿਲਮਾਂ ਬਣਨ, ਚੰਗੇ ਗੀਤ ਆਉਣ, ਸਮਝਾਉਣੀ ਵਾਲੇ ਗੀਤ ਆਉਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਸੋ ਦੇਖਦੇ ਭਾਈ ਇਹ ਤਰਸੇਮ ਜੱਸੜ ਦੀ ਫਿਲਮ gurunanakjahaz ਇਹ ਕਿੰਨੀ ਕੁ ਦੇਖੀ ਜਾਂਦੀ ਹੈ, ਕਿੰਨੇ ਕੁ ਲੋਕਾਂ ਨੂੰ ਸੰਤੁਸ਼ਟ ਕਰਦੀ ਹੈ, ਤੇ ਸਭ ਦਾ ਧਿਆਨ ਹੁਣ ਇਸ ਗੱਲ ਦੇ ਵੱਲ ਟਿਕਿਆ ਰਹਿਣਾ। ਸੋ ਇੱਕ ਵਾਰੀ ਫਿਰ ਦਿਓ ਜੀ ਇਜਾਜ਼ਤ।